ਪੰਜਾਬੀ ਰੈਪਰ ਨਸੀਬ ਅਤੇ ਪੰਜਾਬੀ ਸਿੰਗਰ ਅਤੇ ਅਦਾਕਾਰ ਦਿਲਜੀਤ ਦੋਸਾਂਝ ਦੋਵਾਂ ਦੇ ਵਿਚਕਾਰ ਵਿਵਾਦ ਪਿਛਲੇ ਕੁਝ ਦਿਨਾਂ ਤੋਂ ਚੱਲ ਰਿਹਾ ਹੈ ਪਰ ਅੱਜ ਇਹ ਵਿਵਾਦ ਉਦੋਂ ਕਾਫੀ ਜ਼ਿਆਦਾ ਗਰਮਾ ਗਿਆ ਜਦੋਂ ਦੋਵੇਂ ਇੱਕ ਦੂਜੇ ਦੇ ਆਹਮੋ ਸਾਹਮਣੇ ਇਸ ਵਿਵਾਦ ਦੇ ਵਿੱਚ ਹੋ ਗਏ ਜਦੋਂ ਨਸੀਬ ਵੱਲੋਂ ਸੋਸ਼ਲ ਮੀਡੀਆ ਤੇ ਲਾਈਵ ਆ ਕੇ ਕੁਝ ਵੱਡੇ ਦੋਸ਼ ਲਗਾਏ ਗਏ ਦਿਲਜੀਤ ਦੋਸਾਂਝ ਤੇ ਆਓ ਤੁਹਾਨੂੰ ਲੈ ਚਲਦੇ ਹਾਂ ਨਸੀਬ ਦੀ ਇਸ ਵੀਡੀਓ ਵੱਲ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਗਿਆ ਕੁਝ ਦਿਲਜੀਤ ਦੋਸਾਜ ਬਾਰੇ ਅਤੇ ਤੁਸੀਂ ਇਸ ਸਾਰੇ ਵਿਵਾਦ ਦੇ ਵਿੱਚ ਕਿਸ ਦੇ ਨਾਲੋਂ ਦਿਲਜੀਤ ਦੋਸਾਜ ਜਾਂ ਫਿਰ ਨਸੀਬ ਕੌਣ ਤੁਹਾਨੂੰ ਸਹੀ ਲੱਗਦਾ ਕਮੈਂਟ ਕਰਨਾ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਦੇਖੋ ਪੂਰੀ ਵੀਡੀਓ ਹੇਲਾ ਬਈ ਸਾਰਿਆਂ ਦਾ ਆਹ ਕਮੈਂਟ ਕਮੈਂਟ ਮੈਂ ਕੋਈ ਕੋਈ ਨਹੀਂ ਪੜ ਰਿਹਾ ਅੱਜ ਟੂ ਦਾ ਪੁਆਇੰਟ ਗੱਲ ਕਰਦੇ ਆਂ ਫਰਸਟ ਆਫ ਦਾ ਲਾਈਕ ਲੋਕੀ ਜਿਹੜੇ ਕੁਐਸਚਨ ਪੁੱਛ ਰਹੇ ਆ ਕਿ ਜਦੋਂ ਦਲਜੀਤ ਨਾ ਬੀਫ ਪਾਲ ਕੇ ਤੂੰ ਕੌਂਟਰੋਵਰਸੀ ਪਾ ਕੇ ਤੂੰ ਫੇਮ ਪਾਲਦਾ ਫੇਮ ਪਾਲਣ ਵਾਲੇ ਉਹਦੀਆਂ ਅੱਡੀਆਂ ਚੱਟਦੇ ਫਿਰਦੇ ਆ ਉਹਨੂੰ ਰੱਬ ਰੱਬ ਕਰਦੇ ਫਿਰਦੇ ਜਿਨ੍ਹਾਂ ਨੇ ਉਤੋਂ ਫੇਮ ਲੈਣੀਆਂ ਜਿਨ੍ਹਾਂ ਨੇ ਉਹਦੇ ਨਾਲ ਜੁੜ ਕੇ ਆਪਦੇ ਗਾਣੇ ਚਲਾਉਣੇ ਆ ਨਾ ਉਹ ਅੱਡੀਆਂ ਚੱਟਦੇ ਫਿਰਦੇ ਆ ਉਹਦੀ ਵੱਡੇ ਵੱਡੇ ਬੈਲੀ ਕਦੇ ਵੀ ਕਿਸੇ ਬੰਦੇ ਨਾਲ ਜੁੜ ਕੇ ਫੇਮ ਮਿਲਦੀ ਹੈ ਆਡੇ ਲਾ ਕੇ ਫੇਮ ਨਹੀਂ ਮਿਲਦੀ ਤੇ ਆਡੇ ਉਹੀ ਲਾਉਂਦੇ ਆ ਜਿੰਨਾਂ ਚ ਜਮੀਰਾ ਹੁੰਦੀਆਂ ਜਾਂ ਦਮ ਹੁੰਦੇ ਆ ਪਹਿਲੀ ਗੱਲ ਦੂਜੀ ਗੱਲ ਸਿੱਧਾ ਕਹਿਣਾ ਲੋਕੀ ਕਹਿੰਦੇ ਆ ਕਿ ਸੁਲਤਾਨ ਦਲਜੀਤ ਨੇ ਸੁਲਤਾਨ ਨੂੰ ਸਪੋਰਟ ਕੀਤਾ ਤਾਂ ਤੂੰ ਫੈਂਡੈਂਡ ਹਾਂ ਮੈਂ ਫੈਂਡੈਂਡ ਜਿਹੜਾ ਬੰਦਾ ਤੂੰ ਇਹਦੀ ਗੱਲ ਕਰ ਰਿਹਾ ਵੀਡੀਓ ਦੇ ਵਿੱਚ ਉਹਨੂੰ ਇੱਕ ਪੱਗ ਵਾਲਾ ਬੰਦਾ ਪ੍ਰਮੋਟ ਕਰ ਰਿਹਾ ਪੱਗ ਵਾਲੇ ਜਵਾਕਾਂ ਦੇ ਮੂਰੇ ਬਾਕੀ ਮਾਮਾ ਸਭ ਦੀਆਂ ਸਾਂਝੀਆਂ ਨੇ ਮੈਨੂੰ ਪਤਾ ਸultan ਨੂੰ ਬਗਾਨੀਆਂ ਮਾਮਾ ਦੀ ਇੱਜ਼ਤ ਕਰਨੀ ਨਹੀਂ ਆਉਂਦੀ ਉਹਨੇ ਸਿੱਧੂ ਦੀ ਮੰਮੀ ਬਾਰੇ ਵੀ ਬੋਲਿਆ ਸੀ ਹੀ ਟਾਕਡ ਬਾਰੇ ਮਾਮਾ ਮਾਈਮਮ ਟੂ ਹਾਣਾ ਬਟ ਦਿਲਜੀਤ ਨੂੰ ਉਹ ਚੀਜ਼ਾਂ ਤਾਂ ਨਹੀਂ ਪਤਾ ਹੋਣੀਆਂ ਕਿਉਂਕਿ ਦਿਲਜੀਤ ਉਹਦਾ ਚੁੱਪ ਸੀ ਦਿਲਜੀਤ ਨੂੰ ਕਲਾਊਡ ਚਾਹੀਦਾ ਹੁੰਦਾ ਸਭ ਤੋਂ ਵੱਡੀ ਵਿੱਚ ਦਿਲਜੀਤ ਹੈ ਦਿਲਜੀਤ ਦਸਾਂ ਚ ਇਜ਼ ਅ ਬਿਚ ਇਸ ਨਾਟ ਮੈਨ ਐਨੀ ਮੋਰ ਪਤ ਨਹੀਂ ਲੂਮੀਨਾਟੀਆਂ ਦੇ ਰਿਚੂਅਲ ਚ ਉਹਦੇ ਨਾਲ ਕੀ ਕੀ ਹੋਇਆ ਜੇ ਮੈਂ ਉਹ ਗੱਲਾਂ ਖੋਲਤੀਆਂ ਪਤਾ ਨਹੀਂ ਹਨਾ ਖੁਦ ਸਰਚ ਕਰਿਓ ਕਿ ਜਦੋਂ ਲੂਮੀਨਾਟੀ ਵਾਲੇ ਤੁਹਾਨੂੰ ਸਾਈਨ ਕਰਦੇ ਹੁੰਦੇ ਆ ਤਾਂ ਉਹ ਤੁਹਤੋਂ ਕੀ ਮੰਗਦੇ ਹੁੰਦੇ ਦਿਲਜੀਤ ਨੂੰ ਤਾਂ ਪਤਾ ਹੋ ਸੁਨਾਲੀ ਨੂੰ ਤਾਂ ਪਤਾ ਹੋਊਗਾ ਨਾਲ ਦੋ ਪੱਗ ਵਾਲੇ ਰੱਖ ਕੇ ਤੂੰ ਇਹ ਨਹੀਂ ਕਹਿ ਸਕਦਾ ਦਿਲਜੀਤ ਕਿ ਤੂੰ ਪੰਜਾਬ ਆ ਜੇ ਐਡੇ ਹੀ ਪੰਜਾਬ ਸੀਗਾ ਨਾ ਖੜਕੂ ਵਾਲੇ ਸਿੰਘਾਂ ਨੇ ਬਿਠਾਇਆ ਸੀ ਨਾ ਤੈਨੂੰ ਮੂਰੇ ਹਜੇ ਵੀ ਵੀਡੀਓ ਲੜਤੇ ਪਈ ਹੈ ਤੇਰਾ ਮੂੰਹ ਉੱਡਿਆ ਹੋਇਆ ਸੀ ਉਸ ਟੈਂਪ ਤੇ ਤੇ ਤੈਨੂੰ ਹਜੇ ਵੀ ਪਤਾ ਦੋਸ ਪੀਪਲ ਆਰ ਸਟਿਲ ਅਰਾਊਂਡ ਯੂ ਨੋ ਐਂਡ ਯੂ ਕੈਨ ਰਨ ਫਰਮ ਥੈਮ ਜੇ ਉਹ ਆਗੇ ਨਾ ਇਫ ਤੇ ਗੋਮ ਵੀ ਆਨ ਯਰ ਐਸ ਦੇ ਗੋ ਫੱਕ ਯੂ ਅਪ ਸੋ ਬੈਡਲੀ ਮੈਨ ਟਰਸਟ ਮੀ ਤਰੀ ਫੇਮ ਜੀ ਰਾਤੋ ਰਾਤ ਨਿਕਲ ਜਾਣੀ ਆ ਉਹ ਤੋਂ ਅਗਲੀ ਗੱਲ ਸ਼ੇਕ ਦਾ ਰੂਮ ਉਹਦੀ ਮੇਰੀ ਆ ਰੀਲਾਂ ਥੱਲੇ ਜਿਹਦੇ ਥੱਲੇ ਕਮੈਂਟ ਕਰਦੇ ਹੋ ਉਹ ਰੀਲ ਚੈੱਕ ਕਰੋ ਕਿ ਸ਼ੇਖ ਦਾ ਰੂਮ ਦੀ ਮੈਂ ਰੀਲ ਕਦੋਂ ਦੀ ਪਈ ਹੋਈ ਹੈ ਕੰਟਰੋਵਰਸੀ ਤੋਂ ਬਾਅਦ ਚ ਪਈ ਹੈ ਕਿ ਕੰਟਰੋਵਰਸੀ ਤੋਂ ਪਹਿਲਾਂ ਪਈ ਹੈ ਉਹ ਗਾਣਾ ਇੰਜੈਸਟਡ ਇੰਜੈਸਟਡ ਗਾਣਾ ਮੈਂ ਬੰਦ ਕੀਤਾ ਕਿ ਲੋਕੀ ਆਹ ਨਾ ਕਹਿ ਦਿੰਨ ਕਿ ਫੇਮ ਸੀਕ ਕਰਦਾ ਕਿ ਹੁਣ ਇਹਨੇ ਆਪ ਦਾ ਗਾਣਾ ਸੱਟਣਾ ਸਾਡੇ ਕੋਲ ਬਾਈ ਪੈਸੇ ਘਟਨੇ ਅਸੀਂ ਫੇਮ 'ਚ ਵੀ ਬਹੁਤ ਘਾਟਾ ਦਿਲਜੀਤ ਨਾਲ ਪਰ ਸਾਡੇ ਕੋਲ ਇੱਕ ਚੀਜ਼ ਦਿਲਜੀਤ ਨਾਲ ਵੱਡੀ ਹੈ ਜ਼ਮੀਰ ਉਹ ਜ਼ਮੀਰ ਦਾ ਸੌਦਾ ਮੈਂ ਕਦੇ ਵੀ ਨਹੀਂ ਕੀਤਾ 4 ਸਾਲ ਹੋ ਗਿਆ ਗੇਮ 'ਚ ਜੱਥੇ ਅੜਿਆ ਪੂਰਾ ਅੜਿਆ ਬਦਲਿਆ ਨਹੀਂ ਨਾ ਪਹਿਲਾ ਨਾ ਬਾਅਦ ਚ ਠੀਕ ਹੈ ਬਾਕੀ ਇੱਕ ਤੀੜ ਜਿਹੜੀ ਕਮੈਂਟ ਕਮੈਂਟ ਕਰਦੀ ਹੈ ਜਦੋਂ ਕੱਲੂ ਥੋਡੇ ਆਪ ਦੇ ਜਵਾਕ ਪੱਗਾ ਬਣ ਕੇ ਕੰਨਾਂ 'ਚ ਨੱttੀਆਂ ਪਾਉਣਗੇ ਹੱਥਾਂ 'ਚ ਨੇਲ ਪੌਲਸ਼ਾ ਲਾਉਣਗੇ ਫਰਾਕਾਂ ਪਾ ਕੇ ਨਿਕਲਣਗੇ ਹਨਾ ਉਦੋਂ ਤੁਸੀਂ ਆਪ ਦੇ ਮੂੰਹ ਅੰਦਰ ਕੱਜੋਗੇ ਉਦੋਂ ਤੁਸੀਂ ਕਹੋਗੇ ਕਿ ਨਸੀਬ ਸਹੀ ਬੋਲਦਾ ਸੀ ਉਦੋਂ ਤੁਸੀਂ ਆ ਚੀਜ਼ ਕਹੋਗੇ ਕਿ ਨਸੀਬ ਸੱਚ ਬੋਲਦਾ ਸੀ ਹਾਂ ਚੀਜ਼ਾਂ ਹੈਗੀਆਂ ਨੇ ਜਾ ਕੇ ਕਾਲਿਆਂ ਤੋਂ ਪੁੱਛੋ ਜਿਨ੍ਹਾਂ ਨੂੰ ਪਹਿਲਾਂ ਪਾਵਰ ਦਿੱਤੀ ਗਈ ਫੇਰ ਉਹਨਾਂ ਦੀਆਂ ਸੋਲਾਂ ਖਰੀਦੀਆਂ ਗਈਆਂ ਦੈਨ ਉਹਨਾਂ ਦੀ ਆਪ ਦੇ ਕਲਚਰ ਨੂੰ ਐਕਸਪਲੋਇਟ ਕੀਤਾ ਗਿਆ ਹੁਣ ਉਹ ਬੰਦੇ ਸਮਝ ਗਏ ਨੇ ਉਹ ਬੰਦੇ ਆਪ ਦੇ ਆਪ ਨੂੰ ਇੱਕ ਦੂਜੇ ਨੂੰ ਐਜੂਕੇਟ ਕਰ ਰਹੇ ਆ ਟੂਪਾਕ ਨੇ ਸੇਮ ਟਾਕ ਕੀਤੀ ਡਾਕਟਰ ਸਾਬੀ ਨੇ ਸੇਮ ਟਾਕ ਕੀਤੀ ਨਿਪਸੀ ਹਸਲ ਨੇ ਸੇਮ ਟਾਕ ਕੀਤੀ ਬੰਦੇ ਚੱਕੇ ਗਏ ਬੰਦੇ ਚੱਕਦੇ ਤੇ ਤੁਹਾਡੇ ਕੋਲ ਤੁਹਾਡੇ ਕੋਲ ਦੀਪ ਸਿੱਧੂ ਨਹੀਂ ਸਾਬਿਆ ਗਿਆ ਤੁਹਾਡੇ ਕੋਲ ਸਿੱਧੂ ਮੂਸੇ ਵਾਲਾ ਨਹੀਂ ਸਾਬਿਆ ਗਿਆ ਤੁਸੀਂ ਗੱਲਾਂ ਕਰਦੇ ਹੋ ਨਾ ਕਿ ਲੈ ਸਾਡੀ ਕੌਮ ਨੂੰ ਸਾਨੂੰ ਸੂਰਮੇ ਚਾਹੀਦੇ ਆ ਤੁਹਾਡੇ ਕੋਲ ਸੂਰਮੇ ਸਾਬ ਨਹੀਂ ਹੁੰਦੇ ਕਿਉਂਕਿ ਤੁਸੀਂ ਸੂਰਮਿਆਂ ਨੂੰ ਸਭ ਤੋਂ ਵੱਡਾ ਡਿਸ ਕਰਦੇ ਹੋ ਪਰ ਜਦੋਂ ਇਹ ਜਹਾਨ ਤੋਂ ਚਲੇ ਜਾਂਦੇ ਆ ਫਿਰ ਤੁਸੀਂ ਕਹਿਣ ਲੱਜੇ ਨਾ ਸ਼ਹੀਦ ਦੀਪ ਸਿੱਧੂ ਜਦੋਂ ਬਈ ਇੱਥੇ ਸੀ ਉਦੋਂ ਟਰਾਲੀਆਂ 'ਚ ਲੋਕ ਦਾ ਫਰਦਾ ਸੀ ਆਪਣੇ ਬੰਦਿਆਂ ਤੋਂ ਆਪਣੇ ਬੰਦਿਆਂ ਤੋਂ ਟਰਾਲੀਆਂ 'ਚ ਲੋਕ ਦਾ ਫਰਦਾ ਸੀਗਾ ਮੈਨੂੰ ਕੋਈ ਠੇਕਾ ਨਹੀਂ ਲਿਆ ਚਾਰ ਰਾਤਾਂ ਹੋ ਗਿਆ ਮੈਂ ਸੁੱਤਾ ਨਹੀਂ ਚੱਜਣਾ ਸਾਲੇ ਮੂੰਹ ਤੇ ਦਿਖ ਰਹੀ ਹੈ ਉਹ ਚੀਜ਼ ਉਹ ਤਾਂ ਨਹੀਂ ਮੈਂ ਕਰ ਰਿਹਾ ਕਿ ਲੈ ਕੇ ਮੇਰੇ ਫੋਲੋਅਰ ਵਧਣੇ ਆ ਮੇਰੇ ਮੇਰੇ ਗਾਣੇ ਚੱਲਣ ਆਮ ਡੂਇੰਗ ਥਿਸ ਫॉर ਯੂ ਜਿਹੜੇ ਲੋਕ ਸੁੱਤੇ ਪਏ ਨਾ ਉਹਨਾਂ ਵਾਸਤੇ ਕਰ ਰਿਹਾ ਜਿਹੜੇ ਮੇਰੇ ਤੇ ਮੀਮਾਂ ਪਾ ਰਿਹਾ ਉਹ ਪਾ ਰਿਹਾ ਸੋਲਾਲੀ ਇਜ਼ ਅ ਨੋਨ ਪੰਜਾਬੀ ਸ਼ੀ ਕੈਨਟ ਐਕਸਪਲੇਨ ਵਟ ਪੰਜਾਬੀਸ ਨੇਵਰ ਕੈਨ ਨੇਵਰ ਸਰਲਾਲੀ ਨੇ ਉਹ ਚੀਜ਼ ਨਹੀਂ ਦੇਖੀ ਜੋ ਪੰਜਾਬ ਨੇ ਦੇਖੀ ਐ ਤੇ ਦਿਲਜੀਤ ਐਡਾ ਹੀ ਹਮੇਤੀ ਐ ਨਾ ਤੇਰਾ ਆਪ ਦਾ ਜਨਮ ਦਿਲਜੀਤ 84 ਦਾ ਵਾ ਆਪਦੇ ਘਰਦਿਆਂ ਨੂੰ ਪੁੱਛ ਲਈਂ ਆਪਦੇ ਮਾਪਿਆਂ ਨੂੰ ਜਿੰਨਾਂ ਤੋਂ ਤੂੰ ਕਹਿੰਦਾ ਕਿ ਤੂੰ ਅਨਲਿੰਕਡ ਐ ਉਹਨਾਂ ਨੂੰ ਪੁੱਛ ਕੇ ਦੇਖੀਂ ਕਿ 84 ਚ ਕੀ ਹੋਇਆ ਸੀਗਾ ਮੈਨੂੰ ਮੇਰੇ ਮਾਪਿਆਂ ਨੇ ਦੱਸਿਆ ਸੀ ਮੈਂ ਉਦੋਂ ਸੀਗਾ ਨਹੀਂ ਸਟਿਲ ਮੈਨੂੰ ਉਹ ਪੈਨ ਪਤਾ ਤੇ ਮੈਨੂੰ ਕਹਿੰਨੇ ਹੋ ਕਿ ਮੈਂ ਕਮਿਊਨਿਟੀ ਵਾਸਤੇ ਕੀ ਕੀਤਾ ਸਰਚ ਕਰਕੇ ਦੇਖੋ ਕਿਸ ਲੈਵਲ ਨਾਲ ਸਾਈਂ ਨਹੀਂ YouTube ਤੇ ਸਾਰੀਆਂ ਵੀਡੀਓ ਪਈਆਂ ਚੈੱਕ ਕਰਕੇ ਦੇਖਿਓ ਕੀ ਪਿਆ ਉੱਥੇ ਕੀ ਕੀਤਾ ਮੈਂ ਕੌਮ ਵਾਸਤੇ ਤੇ ਕੀ ਕਰੂੰਗਾ ਕਹਾਂ ਕੌਮ ਵਾਸਤੇ ਮੈਨੂੰ ਪਤਾ You want to support a bitch mel support a bitch I don't lie ਮੈਨੂੰ ਕੋਈ ਕੇਅਰ ਨਹੀਂ ਗਈ ਆਹ ਲਾਈਫ ਮੇਰਾ ਸਟ੍ਰੇਟਾ ਸੁਲਤਾਨ ਤੇਰੇ ਵਾਸਤੇ ਵੀ ਉਦਨ ਰਾਤ ਨੂੰ ਤੂੰ ਮੈਨੂੰ ਰੱਜਿਆ ਹੋਇਆ ਮੈਸੇਜ ਕਰਦੇ ਆਮ ਗੋਣਾ ਸੀ ਯੂ ਆਮ ਗੋਣਾ ਸੀ ਬ੍ਰੋ ਆਈ ਲਿਵ ਇਨ ਸਰੀ ਪੁਲ ਅਪ ਐਨੀ ਟਾਈਮ ਆਮ ਗੋਣਾ ਸੀ ਯੂ ਕੋਈ ਜਗੜਾ ਨਹੀਂ ਬਟਮ ਨਾ ਡਬੇਚ ਲਾਈਕ ਯੂ ਗਾਇਜ਼ ਮੈਨ ਮੈਂ ਪ੍ਰੀਟੈਂਡ ਨਹੀਂ ਕਰਦਾ ਦੇਖ ਕੇ ਚੀਜ਼ਾਂ ਇਗਨੋਰ ਨਹੀਂ ਕਰਦਾ ਹੋਪ ਯੂ ਗੋ ਅੰਡਰਸਟੈਂਡ ਬਾਏ ਬਾਏ